ਤੁਸੀਂ ਗੱਲ ਕਰ ਰਹੇ ਸੀ ਵੀ ਅੱਜ ਉਸ ਚੀਜ਼ ਦੀ ਗੱਲ ਕਰਨੀ ਹੈ ਕਿ ਜਿਸ ਨੇ ਨੀਂਦਾਂ ਉਡਾ ਦਿੱਤੀਆਂ ਨੇ ਲੋਕਾਂ ਦੀਆਂ। ਤੁਸੀਂ ਕਹਿ ਰਹੇ ਵੀ ਬੜਾ ਘਰੇਲੂ, ਬੜਾ ਸਿੰਪਲ, ਬੜਾ ਸਸਤਾ, ਮਤਲਬ 10 ਕੁ ਰੁਪਏ ਦੇ ਵਿੱਚ ਤੁਹਾਡਾ ਜਿਹੜਾ ਹੱਲ ਹੈਗਾ ਇਹਦਾ ਹੋ ਸਕਦਾ ਈਜ਼ੀਲੀ।
ਜੇ ਤੁਸੀਂ ਵੀ ਰਾਤ ਨੂੰ ਉੱਠ ਕੇ ਸਾਹ ਲੈਣ 'ਚ ਤੁਹਾਨੂੰ ਦਿੱਕਤ ਆ ਰਹੀ, ਸਵੇਰੇ ਉੱਠਦਿਆਂ ਦਾ ਸਿਰ ਦਰਦ ਹੋ ਰਿਹਾ, ਨੱਕ ਦੇ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਰਿਹਾ, ਛਿੱਕਾਂ ਆਉਣੀਆਂ ਸ਼ੁਰੂ ਹੋ ਰਹੀਆਂ, ਤੁਹਾਨੂੰ ਫੇਸ ਤੇ ਸੋਜਾ ਮਤਲਬ ਕਿ ਸਵੈਲਿੰਗ ਸੋਜ ਆਣੀ ਸ਼ੁਰੂ ਹੋ ਚੁੱਕੀ ਹੈ, ਕੋਈ ਵੀ ਚੀਜ਼ ਦੀ ਖੁਸ਼ਬੂ ਆਉਣੀ ਬੰਦ ਹੋ ਚੁੱਕੀ ਹੈ, ਕਿ ਸਮਝ ਲਓ ਤੁਸੀਂ ਵੀ ਇੱਕ ਭਿਆਨਕ ਰੋਗ ਦੇ ਸ਼ਿਕਾਰ ਹੋ ਰਹੇ ਹੋ।
ਕਿਹੜਾ ਰੋਗ ਜੀ?
ਉਸ ਰੋਗ ਦਾ ਨਾਮ ਆ ਸਾਈਨਸ।
ਦੋ ਬੂੰਦਾਂ ਤੁਹਾਡੀ ਜੰਮੀ ਬਲਗਮ ਨੂੰ ਬਾਹਰ ਕੱਢਣਗੀਆਂ। ਦੋ ਬੂੰਦਾਂ ਰਾਤ ਨੂੰ ਵਾਰ-ਵਾਰ ਉੱਠਣਾ ਪੈ ਰਿਹਾ, ਨੀਂਦ ਸਹੀ ਕਰਨਗੀਆਂ। ਦੋ ਬੂੰਦਾਂ ਅਗਰ ਤੁਹਾਨੂੰ ਸਾਹ 'ਚ ਦਿੱਕਤ ਆ ਰਹੀ ਆ, ਰਾਤ ਨੂੰ ਮੂੰਹ ਖੋਲ ਕੇ ਸੋਣਾ ਪੈ ਰਿਹਾ, ਉਹਨੂੰ ਸਹੀ ਕਰੇਗਾ। ਔਰ ਦੋ ਬੂੰਦਾਂ ਤੁਹਾਡੇ ਹੈਡੇਕ ਨੂੰ ਸਹੀ ਕਰੇਗਾ। ਔਰ ਲਾਸਟ ਤੇ ਦੋ ਬੂੰਦਾਂ ਜਿੰਨੀਆਂ ਵੀ ਦਿੱਕਤਾਵਾਂ ਬ੍ਰੇਨ ਨਾਲ ਰਿਲੇਟਡ ਨੇ, ਉਹਨੂੰ ਸਹੀ ਕਰਨਗੀਆਂ।
ਅੱਜ ਆਪਾਂ ਜਿਹੜਾ ਹੱਲ ਲੈ ਕੇ ਆਏ ਆ, ਆਹ ਦੇਖੋ ਤੁਹਾਡੇ ਸਾਹਮਣੇ ਆ।
ਇਹ ਕੀ ਹੈ ਜੀ?
ਇਹ ਦੇਸੀ ਗਾਂ ਦਾ ਦੇਸੀ ਘਿਓ। ਹੁਣ ਕਰਨਾ ਕੀ ਹੈ, ਕੱਲਾ ਦੇਸੀ ਘਿਓ ਕੌਲੀ ਨਹੀਂ ਗਰਮ ਕਰਨੀ, ਆਪਾਂ ਪਾਣੀ ਗਰਮ ਕਰਨਾ।
ਔਰ ਨੁਸਖਾ ਜਿਹੜਾ ਲੈ ਕੇ ਆਏ ਆ, ਬੜਾ ਹੀ ਸਿੰਪਲ, ਸਾਦਾ ਤੇ ਆਸਾਨ।
ਇਹਨੂੰ ਮੂੰਹ ਦੇ ਵਿੱਚ ਨੂੰ ਪਾਉਣਾ, ਕਿਵੇਂ ਪਾਉਣਾ?
ਨਹੀਂ ਨਹੀਂ ਜੀ, ਉਹੀ ਦੱਸਦਾ ਮੈਂ। ਇਹਨੂੰ ਫਿਲ ਕਰਕੇ ਦੋ ਡ੍ਰੌਪਸ ਇੱਧਰ ਤੇ ਦੋ ਇੱਧਰ।
ਠੀਕ ਹੈ, ਇਹ ਤਾਂ ਅਸੀਂ ਅਕਸਰ ਇਹ ਚੀਜ਼ ਤਾਂ ਅਸੀਂ ਕਰਦੇ ਹਾਂ ਜੀ।
ਆਹ ਚੀਜ਼ ਨਹੀਂ ਕਰਦੇ ਬਾਅਦ ਚ। ਆਹ ਸਰੂਕੇ ਦੇ ਨਾਲ ਬਲਗਮ ਜਿਹੜੀ ਅੰਦਰ ਬੈਠੀ ਹੈ, ਜਿੰਨਾ ਕਫ ਭਰਿਆ ਜਿਹੜਾ ਅੰਦਰ ਬੈਠਾ ਵਾ, ਉਹ ਸਾਰਾ ਇਸ ਦੋ ਦੋ ਬੂੰਦਾਂ ਦੇ ਨਾਲ ਬਾਹਰ ਆਉਣ ਲੱਗ ਜਾਏਗਾ।
ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਆਪਣੇ ਇਸ ਰੋਗ ਤੋਂ ਛੁਟਕਾਰਾ ਮਿਲਣਾ ਸ਼ੁਰੂ।
ਖਰਾਟੇ ਵਾਲਿਆਂ ਨੂੰ ਛੁਟਕਾਰਾ ਮਿਲ ਜੂ ਜਿਹੜੇ ਖਰਾਟਾ ਮਾਰਦੇ ਨੇ। ਹੁਣ ਸਵਾਲ ਇਹ ਵੀ ਹੈ।
ਬਿਲਕੁਲ।
ਤੇ ਫਿਰ ਜਿਹੜੇ ਲੋਕ ਇਹ ਅਪਣਾ ਚੁੱਕੇ ਨੇ ਜਾਂ ਅਪਣਾ ਰਹੇ ਹੋਣਗੇ, ਥੱਕ ਗਏ ਨੇ, ਹੰਭ ਗਏ ਨੇ, ਅੱਕ ਗਏ ਨੇ, ਆਪਰੇਸ਼ਨ ਵੀ ਵਾਰ-ਵਾਰ ਕਰਾ ਲਏ ਨੇ, ਸਾਈਨਸ ਦਾ ਵੀ, ਪੋਲਿਪਸ ਦਾ ਵੀ, ਹਰ ਚੀਜ਼ ਦਾ ਆਪਰੇਸ਼ਨ ਕਰਾ ਕੇ ਉਹਨਾਂ ਨੇ ਦੇਖ ਲਿਆ, ਪਰ ਕਹਿੰਦੇ ਜੀ ਸਾਡਾ ਨੱਕ ਖੋਲਣ ਵਾਲਾ ਡਾਕਟਰ ਦੁਨੀਆ ਤੇ ਅਜੇ ਤਾਂ ਆਏ ਨਹੀਂ।
ਸਪੈਸ਼ਲ ਤੁਲਸੀ ਦਾ ਅਰਕ, ਠੀਕ ਹੈ।
ਠੀਕ ਹੈ,
ਹੁਣ ਜਿਹੜੇ ਬੱਚਿਆਂ ਨੂੰ ਡਾਕਟਰ ਸਾਹਿਬ ਨੇ ਦੱਸਿਆ, ਛੋਟੇ ਬੱਚਿਆਂ ਨੂੰ ਰਾਤ ਨੂੰ ਸੌਣ ਲੱਗਿਆਂ ਉਹਨਾਂ ਦੀ ਛਾਤੀ ਤੇ ਅਪਲਾਈ ਕਰੋ, ਫਰੰਟ ਤੇ ਤੇ ਬੈਕ ਸਾਈਡ ਤੇ, ਨੱਕ ਤੇ ਲਾ ਕੇ ਸੌਵੋ।
ਇਹ ਅਰਕ,
ਬਿਲਕੁਲ ਤੁਲਸੀ ਦਾ ਅਰਕ, ਔਰ ਉਹ ਬੜੇ ਸੌਖੇ ਸੌਣਗੇ। ਆਪਾਂ ਇਹਦੀ ਸਟੀਮ ਵੀ ਜਦੋਂ ਦਵਾਂਗੇ, 100% ਨੈਚੁਰਲ ਪ੍ਰੋਸੈਸ ਆ, ਕੋਈ ਵੀ ਸਾਈਡ ਇਫੈਕਟ, ਕੋਈ ਨੁਕਸਾਨ ਨਹੀਂ ਆਏਗਾ।
ਤੇ ਜਿਹੜੇ ਬੜਿਆਂ ਨੇ ਇਸਤੇਮਾਲ ਕਰਨਾ, ਉਹ ਕੀ ਢੰਗ ਹੈਗਾ ਜੀ ਇਹਦਾ?
ਸੌਖਾ ਢੰਗ ਹੈ, ਗਰਮ ਪਾਣੀ 'ਚ ਤਿੰਨ ਤਿੰਨ ਬੂੰਦਾਂ ਪਾ ਕੇ ਸਵੇਰੇ, ਦੁਪਹਿਰੇ, ਸ਼ਾਮ ਲਵੋ।
ਸਰਦੀਆਂ ਦਾ ਮੌਸਮ, ਅਜਿਹੇ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਸੌਣ ਵੇਲੇ, ਸੌਣ ਤੋਂ ਬਾਅਦ ਤੇ ਸੌਂ ਕੇ ਉੱਠਣ ਤੋਂ ਬਾਅਦ ਸਾਹ ਨਾਲ ਸੰਬੰਧਿਤ ਲੱਗ ਜਾਂਦੀਆਂ ਨੇ। ਅਜਿਹੇ ਦੇ ਵਿੱਚ ਜਿੱਥੇ ਸਾਡੀ ਨੀਂਦ ਡਿਸਟਰਬ ਹੁੰਦੀ ਹੈ ਤਾਂ ਸਾਡਾ ਸਾਰਾ ਪਰਿਵਾਰ ਵੀ ਡਿਸਟਰਬ ਹੋ ਜਾਂਦਾ ਹੈ, ਟੈਨਸ਼ਨ 'ਚ ਆ ਜਾਂਦਾ ਹੈ। ਅਜਿਹੇ ਦੇ ਵਿੱਚ ਅਸੀਂ ਕੀ ਇਸ ਤਰ੍ਹਾਂ ਦਾ ਜਿਹੜਾ ਅਮਲ 'ਚ ਲੈ ਕੇ ਆਈਏ ਕਿ ਸਾਡੀ ਨੀਂਦ ਹੈਗੀ ਹੈ ਜਿਹੜੀ ਸਕੂਨ ਵਾਲੀ ਹੋ ਜੇ ਤੇ ਸਾਨੂੰ ਦਿਨੇ ਵੀ ਨਾ ਛਿੱਕਾਂ ਲੱਗਣ, ਨਾ ਜ਼ੁਕਾਮ ਲੱਗੇ, ਨਾ ਸਾਨੂੰ ਨਜ਼ਲਾ ਹੋਵੇ, ਨਾ ਕਿਸੇ ਤਰ੍ਹਾਂ ਦੀ ਹੋਰ ਕੋਈ ਸਮੱਸਿਆ ਸਾਹ ਨਾਲ ਹੋਵੇ। ਇਸ ਬਾਬਤ ਅੱਜ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਸੱਜੇ ਪਾਸੇ ਔਰ ਖੱਬੇ ਪਾਸੇ ਡਾਕਟਰ ਕਰਨ ਕਟਾਰੀਆ ਸਾਹਿਬ। ਸਮਝਾਂਗੇ ਕੀ ਦਿੱਕਤ, ਕੀ ਪਰੇਸ਼ਾਨੀ, ਕੀ ਉਹਦਾ ਹੱਲ ਹੈਗਾ। ਨਾਗੀ ਸਾਹਿਬ, ਬਹੁਤ ਬਹੁਤ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ haqeeqat TV punjabi ਤੇ।
ਬਿਲਕੁਲ, ਸਭ ਤੋਂ ਪਹਿਲਾਂ haqeeqat TV punjabi ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਇੱਕ ਵਾਰ ਫਿਰ ਸਾਨੂੰ ਪਿਆਰ ਭਰੇ ਸਾਡੇ ਦਰਸ਼ਕਾਂ ਦੇ ਰੂਬਰੂ ਕੀਤਾ।
ਅੱਛਾ ਨਾਗੀ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਵੀ ਅੱਜ ਉਸ ਚੀਜ਼ ਦੀ ਗੱਲ ਕਰਨੀ ਹੈ ਕਿ ਜਿਸ ਨੇ ਨੀਂਦਾਂ ਉਡਾ ਦਿੱਤੀਆਂ ਨੇ ਲੋਕਾਂ ਦੀਆਂ, ਜਿਸ ਨੇ ਡਿਸਟਰਬ ਕਰ ਦਿੱਤਾ ਪੂਰਾ ਪਰਿਵਾਰ, ਜਿਸ ਨੇ ਲੋਕਾਂ ਨੂੰ ਆਪਰੇਸ਼ਨ ਤੱਕ ਦੀ ਨੌਬਤ ਲਿਆਤੀ, ਪਰ ਪਰਨਾਲਾ ਉੱਥੇ ਦਾ ਉੱਥੇ ਆਪਰੇਸ਼ਨ ਤੋਂ ਬਾਅਦ ਵੀ।
ਬਿਲਕੁਲ ਫਰੂਕੀ ਸਾਹਿਬ, ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ, ਜਿਵੇਂ ਹੁਣ ਸਰਦੀਆਂ ਦੀ ਸ਼ੁਰੂਆਤ ਹੋ ਰਹੀ ਹੈ, ਠੀਕ ਹੈ ਨਾ, ਇਹਦੇ ਵਿੱਚ ਬਿਲਕੁਲ ਜੀ, ਹਾਂਜੀ ਬਿਲਕੁਲ, ਬਚਾਅ ਦੇ ਵਿੱਚ ਬਚਾਅ ਹੀ ਆ, ਠੀਕ ਹੈ ਨਾ, ਔਰ ਸ਼ੁਰੂਆਤ ਹੋ ਰਹੀ ਹੈ।
ਵੈਸੇ ਤੁਸੀਂ ਤਾਂ ਸਰਦੀਆਂ ਡਿਕਲੇਅਰ ਕਰਤੀਆਂ ਨਾਗੀ ਸਾਹਿਬ। ਠੀਕ ਹੈ,
ਇਹਦੇ ਵਿੱਚ ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ, ਮੰਨ ਲਓ ਜੇ ਤੁਸੀਂ ਵੀ ਰਾਤ ਨੂੰ ਉੱਠ ਕੇ ਸਾਹ ਲੈਣ 'ਚ ਤੁਹਾਨੂੰ ਦਿੱਕਤ ਆ ਰਹੀ ਹੈ, ਸਵੇਰੇ ਉੱਠਦਿਆਂ ਦਾ ਸਿਰ ਦਰਦ ਹੋ ਰਿਹਾ, ਨੱਕ ਦੇ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਰਿਹਾ, ਛਿੱਕਾਂ ਆਉਣੀਆਂ ਸ਼ੁਰੂ ਹੋ ਰਹੀਆਂ ਤੁਹਾਨੂੰ, ਠੀਕ ਆ, ਫੇਸ ਤੇ ਸੋਜਾ ਮਤਲਬ ਕਿ ਸਵੈਲਿੰਗ, ਸੋਜ ਆਣੀ ਸ਼ੁਰੂ ਹੋ ਚੁੱਕੀ ਹੈ, ਜਾਂ ਕਿਸੇ ਵੀ ਚੀਜ਼ ਤੋਂ ਖਾਣ ਤੋਂ ਬਾਅਦ ਕੋਈ ਵੀ ਚੀਜ਼ ਦੀ ਖੁਸ਼ਬੂ ਆਉਣੀ ਬੰਦ ਹੋ ਚੁੱਕੀ ਹੈ, ਕਿ ਸਮਝ ਲਓ ਤੁਸੀਂ ਵੀ ਇੱਕ ਭਿਆਨਕ ਰੋਗ ਦੇ ਸ਼ਿਕਾਰ ਹੋ ਰਹੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਹੜਾ ਰੋਗ ਜੀ?
ਉਸ ਰੋਗ ਦਾ ਨਾਮ ਆ ਸਾਈਨਸ।
ਅੱਛਾ, ਤੁਸੀਂ ਸਾਈਨਸ ਦੀ ਗੱਲ ਕਰ ਰਹੇ ਹੋ।
ਸਾਈਨਸ ਦੀ ਗੱਲ ਕਰਨ ਲੱਗੇ ਆ।
ਅੱਛਾ, ਇਹ ਸੰਕੇਤ ਨੇ, ਮਤਲਬ ਤੁਹਾਡੇ ਗੇਟ ਦੇ ਉੱਤੇ ਸਾਈਨਸ ਵਾਲਾ ਜਿਹੜੀ ਬਿਮਾਰੀ ਹੈਗੀ ਆ, ਰੋਗ ਹੈਗਾ, ਉਹ ਵਾਰ-ਵਾਰ ਵਾਰ-ਵਾਰ ਦਸਤਕ ਦੇ ਰਿਹਾ।
ਇਹ ਸੰਕੇਤ ਆ।
ਅਗਰ ਜਿਹੜੀਆਂ ਤੁਸੀਂ 7-8 ਚੀਜ਼ਾਂ ਗਿਣਵਾਈਆਂ ਨੇ ਉਹ ਤੁਹਾਡੇ ਸਰੀਰ 'ਚ ਹੋ ਰਹੀਆਂ ਨੇ।
ਬਿਲਕੁਲ ਫਰੂਕੀ ਸਾਹਿਬ, ਜਿਵੇਂ ਆਪਣਾ ਨੋਜ਼ ਆ, ਇੱਥੇ ਖਾਲੀ ਜਗ੍ਹਾ ਹੈ ਨਾ, ਇਹਨੂੰ ਸਾਈਨਸ ਬੋਲਦੇ ਆ, ਠੀਕ ਆ। ਇਹਦੇ ਉੱਪਰ ਫਿਰ ਆ ਕੇ ਇਹਨਾਂ ਨੂੰ ਵੀ ਸਾਈਨਸ ਬੋਲਦੇ ਆ। ਜਦੋਂ ਇਹ ਚੀਜ਼ਾਂ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ, ਮਤਲਬ ਇਹਦੇ ਚ ਕਫ ਜਮ੍ਹਾਂ ਹੋਏਗਾ ਤਾਂ ਸਾਹ ਲੈਣ 'ਚ ਦਿੱਕਤ ਆਵੇਗੀ। ਅਗਰ ਇਹ ਵਾਰ-ਵਾਰ ਸਮੱਸਿਆ ਆ ਰਹੀ ਹੈ, ਬਹੁਤ ਪਰਿਵਾਰ ਇਸ ਤਰ੍ਹਾਂ ਦੇ ਜਿਹੜੇ ਮਤਲਬ ਇੰਨਾ ਕੁ ਜ਼ਿਆਦਾ ਪਰੇਸ਼ਾਨ ਆ, ਉਹ ਵਾਰ-ਵਾਰ ਆਪਰੇਸ਼ਨ ਕਰਾਉਣ ਦੇ ਬਾਵਜੂਦ ਵੀ ਉਹ ਇਸੇ ਰੋਗ ਦੇ ਵਿੱਚ ਫਸੇ ਹੋਏ ਆ।
ਜੀ ਜੀ, ਚਲੋ ਅਸੀਂ ਅੱਜ ਤੁਹਾਡੇ ਕੋਲੋਂ ਹੱਲ ਲਵਾਂਗੇ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਵੀ ਨੇ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat TV punjabi ਤੇ।
ਧੰਨਵਾਦ ਫਰੂਕੀ ਸਾਹਿਬ ਤੁਹਾਡਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਨੁਸਖੇ, ਜਿੰਨੇ ਫਾਰਮੂਲੇ ਅੱਜ ਤੱਕ ਅਸੀਂ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਜੀ ਜੀ। ਅੱਛਾ, ਕਰਨ ਸਾਹਿਬ, ਤੁਸੀਂ ਅੱਜ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਗੱਲ ਕੀਤੀ ਹੈਗੀ ਹੈ ਕਿ ਸਾਹ ਨਾਲ ਮੁਤਲਕ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਸੌਣ ਤੋਂ ਪਹਿਲਾਂ, ਸੌਣ ਵੇਲੇ ਤੇ ਸੌਣ ਤੋਂ ਉੱਠ ਕੇ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਨਾਗੀ ਸਾਹਿਬ ਨੇ ਜਿਹੜੀਆਂ ਸਮੱਸਿਆਵਾਂ ਗਿਣਾਈਆਂ ਕਿ ਨੱਕ ਦਾ ਬੰਦ ਹੋ ਜਾਣਾ, ਠੀਕ ਆ, ਸਾਹ ਨਹੀਂ ਆਉਣਾ, ਸਿਰ ਦਰਦ ਰਹਿਣਾ, ਇਹ ਦਿੱਕਤਾਂ ਆਉਂਦੀਆਂ ਨੇ। ਪਰ ਆਮ ਤੌਰ ਤੇ ਜਿਹੜੀ ਸਾਈਨਸ ਦੇ ਸਿੰਪਟਮ ਆਉਂਦੇ ਨੇ, ਜਦੋਂ ਆਪਾਂ ਡਾਕਟਰ ਕੋਲੇ ਜਾਂਦੇ, ਡਾਕਟਰ ਕਹਿੰਦਾ ਕਿ ਤੇਰੇ ਨੱਕ ਦੀ ਹੱਡੀ ਵੱਧ ਗਈ ਆ, ਇਹਦਾ ਆਪਰੇਸ਼ਨ ਕਰਨਾ ਪਏਗਾ।
ਨੱਕ ਦਾ ਮਾਸ ਵੱਧ ਗਿਆ ਹੈ।
ਹਾਂ, ਨੱਕ ਦਾ ਮਾਸ ਵੱਧ ਗਿਆ, ਨੱਕ ਦੀ ਹੱਡੀ ਵੱਧ ਗਈ, ਇਹਦਾ ਆਪਰੇਸ਼ਨ ਕਰਨਾ ਪਏਗਾ, ਬਿਨਾਂ ਆਪਰੇਸ਼ਨ ਦਾ ਕੋਈ ਹੱਲ ਨਹੀਂ ਹੈਗਾ।
ਠੀਕ
ਹੁਣ ਜ਼ਿਆਦਾਤਰ ਇਹ ਸਮੱਸਿਆ ਅੱਜ 'ਚ ਜੇ ਦੇਖੀ ਜਾਵੇ ਤੇ ਬੱਚਿਆਂ ਦੇ ਵਿੱਚ ਬੜੀ ਜ਼ਿਆਦਾ ਪਾਈ ਜਾ ਰਹੀ ਹੈ। ਬੱਚਿਆਂ ਦੇ ਵਿੱਚ ਕਿ ਜਿਵੇਂ ਏਜ ਰੇਸ਼ੋ ਆਪਾਂ ਗੱਲ ਕਰੀਏ 5 ਸਾਲ, 4 ਸਾਲ, 6 ਸਾਲ, 7 ਸਾਲ, 4 ਸਾਲ ਤੋਂ ਲੈ ਕੇ 8 ਤੋਂ 10 ਸਾਲ ਦੇ ਵਿੱਚ ਵਿੱਚ ਬੜੀ ਜ਼ਿਆਦਾ ਰੇਸ਼ੋ ਪਾਈ ਜਾ ਰਹੀ ਆ। ਹੁਣ ਜਿਹੜੇ ਬੱਚੇ ਦੀ ਸਰਜਰੀ ਤੁਸੀਂ 4 ਸਾਲ ਦੇ ਵਿੱਚ ਕਰਾ ਲਓਗੇ, ਉਹਦਾ ਆਉਣ ਵਾਲਾ ਫਿਊਚਰ ਕੀ ਹੋਏਗਾ? ਸੋ ਹੁਣ ਇਹਦੇ 'ਚ ਸਿੰਪਟਮ ਕੀ ਆਉਂਦੇ ਬੱਚਿਆਂ ਨੂੰ? ਜਦੋਂ ਤੁਹਾਡਾ ਇਹ ਏਰੀਆ ਬਲੋਕੇਜ ਹੋਏਗਾ, ਜਿਹੜੀ ਬਲਗਮ ਆ, ਜਿਹੜੀ ਅਲਰਜੀ ਆ, ਉਹ ਜੰਮਣੀ ਸ਼ੁਰੂ ਹੋ ਜਾਏਗੀ, ਨੱਕ ਬੰਦ ਹੋ ਜਾਏਗੀ, ਤਾਂ ਬੱਚਾ ਰਾਤ ਨੂੰ ਸਾਹ ਲੈਣ ਲੱਗਿਆ ਔਖਾ ਹੋਏਗਾ, ਮੂੰਹ ਖੋਲ ਕੇ ਸੋਏਗਾ, ਮੂੰਹ ਰਾਹੀਂ ਸਾਹ ਲਏਗਾ, ਠੀਕ ਆ। ਫਿਰ ਰਾਤ ਨੂੰ ਉਹ ਉੱਠੇਗਾ ਵੀ, ਕਹੇਗਾ, ਚੀਕਾਂ ਮਾਰੇਗਾ, ਉਹਦਾ ਨੀਂਦ ਨਹੀਂ ਪੂਰੀ ਹੋਏਗੀ, ਜਿਹੜਾ ਮੈਂਟਲੀ ਲੈਵਲ ਵਾ ਉਹਦਾ ਡਿਸਟਰਬ ਹੋਏਗਾ। ਔਰ ਜਦੋਂ ਇਹ ਚੀਜ਼ਾਂ ਹੋਣਗੀਆਂ ਫਿਰ ਉਹਦਾ ਡਾਈਜੈਸ਼ਨ ਵੀ ਖਰਾਬ ਹੋਏਗਾ, ਉਹਦਾ ਬ੍ਰੇਨ ਵੀ ਡਿਸਟਰਬ ਹੋਏਗਾ। ਉਸ ਤੋਂ ਬਾਅਦ ਜਦੋਂ ਉਹ ਇਹ ਚੀਜ਼ਾਂ ਕਰੇਗਾ, ਉਹਦੇ ਇਸ ਏਰੀਏ ਦੇ ਵਿੱਚ, ਚੈਸਟ ਦੇ ਵਿੱਚ ਤੁਹਾਨੂੰ ਛਾਂ ਛਾਂ ਦੀ ਆਵਾਜ਼ ਵੀ ਸੁਣਨੀ ਸ਼ੁਰੂ ਹੋ ਸਕਦੀ ਆ।
ਕੰਜੈਸ਼ਨ ਵੀ ਹੋ ਜਾਂਦੀ,
ਬਿਲਕੁਲ। ਔਰ ਅੱਜ ਇਹਨਾਂ ਚੀਜ਼ਾਂ ਦਾ ਸਮਾਧਾਨ ਦੇਣ ਲਈ, ਅੱਜ ਇਹਨਾਂ ਚੀਜ਼ਾਂ ਦਾ ਹੱਲ ਦੇਣ ਦੇ ਲਈ ਆਪਾਂ ਫਿਰ ਤੋਂ ਜੀਰਕਪੁਰ ਦੇ ਵਿੱਚ ਪਹੁੰਚੇ ਆ। ਔਰ ਦਰਸ਼ਕਾਂ ਦੇ ਬੜੇ ਫੋਨ ਆ ਰਹੇ ਸੀ, ਕਿਉਂਕਿ ਇਹ ਜਿਹੜੀ ਸਾਡੀ ਸਾਈਨਸ ਦੀ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਔਰ ਜਿਹੜਾ ਨੁਸਖਾ ਲੈ ਕੇ ਆਏ ਆ, ਇਹ ਬੜੇ ਸਮੇਂ ਤੋਂ ਸਾਡੀ ਖੋਜ ਚੱਲ ਰਹੀ ਸੀ। ਇੱਕ ਹਿਸਾਬ ਦੀ ਜੇ ਆਪਾਂ ਗੱਲ ਕਰੀਏ, ਬੜੇ ਸਮੇਂ ਤੋਂ ਅਸੀਂ ਇਹਦੇ ਤੇ ਕੰਮ ਕਰ ਰਹੇ ਸੀ,
ਮਤਲਬ ਤਜਰਬੇ ਕਰ ਰਹੇ ਸੀ।
ਬਿਲਕੁਲ। ਔਰ ਬੜੇ ਪੇਸ਼ੈਂਟ ਦਾ ਰਿਜ਼ਲਟ ਲਿੱਤਾ ਇਸ ਚੀਜ਼ ਤੇ। ਔਰ ਨੁਸਖਾ ਜਿਹੜਾ ਲੈ ਕੇ ਆਏ ਆ ਬੜਾ ਹੀ ਸਿੰਪਲ, ਸਾਦਾ ਤੇ ਆਸਾਨ। ਤੁਹਾਡੇ ਹਰ ਇੱਕ ਦੇ ਘਰ ਦੇ ਵਿੱਚ, ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ, ਦੇਸ਼ਾਂ 'ਚ ਬੈਠੇ, ਵਿਦੇਸ਼ਾਂ 'ਚ ਬੈਠੇ, ਚਾਹੇ ਜਿੱਥੇ ਮਰਜ਼ੀ ਬੈਠੇ, ਹਰ ਘਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਹ ਚੀਜ਼ ਪ੍ਰੋਵਾਈਡ ਹੋ ਰਹੀ ਆ, ਹਰ ਘਰੋਂ ਲੈ ਸਕਦਾ ਵਾ। ਬੜਾ ਹੀ ਸਧਾਰਨ ਤਰੀਕਾ ਔਰ ਉਹਨੂੰ ਲੈਣ ਦਾ ਕੋਈ ਸਮਾਂ ਨਹੀਂ ਲੱਗਣਾ, ਗਿਣਤੀ ਦੇ 5 ਤੋਂ 7 ਸੈਕਿੰਡ ਬਸ।
ਜੀ ਜੀ, ਚਲੋ ਅਸੀਂ ਗੱਲਬਾਤ ਕਰਾਂਗੇ। ਅੱਛਾ ਨਾਗੀ ਸਾਹਿਬ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਜਦੋਂ ਸਾਹ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੁੰਦੀਆਂ ਨੇ ਜਾਂ ਸਾਈਨਸ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੁੰਦੀਆਂ ਨੇ, ਡਾਕਟਰ ਕਹਿੰਦੇ ਜੀ ਨੱਕ ਦੀ ਹੱਡੀ ਟੇਢੀ ਹੋ ਗਈ, ਨੱਕ ਦੀ ਹੱਡੀ ਵੱਧ ਗਈ, ਨੱਕ ਦਾ ਮਾਸ ਵੱਧ ਗਿਆ, ਬੜੀ ਬੁਰੀ ਕੰਡੀਸ਼ਨ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਫਾਰੂਕੀ ਸਾਹਿਬ, ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਆਪਾਂ ਉਹ ਵੀ ਗੱਲ ਕਰ ਲਈਏ। ਇਹ ਜੇ ਤਾਂ ਤੁਹਾਨੂੰ ਸੁੱਤੇ ਪਿਆਂ ਡਰਾਉਣੇ ਜਾਂ ਮਾੜੇ ਸੁਪਨੇ ਆਉਣੇ ਸ਼ੁਰੂ ਹੋ ਗਿਆ, ਤੁਸੀਂ ਸਮਝ ਲਓ ਤੁਸੀਂ ਸਾਈਨਸ ਵਿੱਚ ਜਾਣੇ ਸ਼ੁਰੂ ਹੋ ਚੁੱਕੇ ਹੋ।
ਅੱਛਾ, ਸੁਪਨੇ ਵੀ ਇੱਕ ਉਹ?
ਬਿਲਕੁਲ ਜੀ ਬਿਲਕੁਲ, ਇਹਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ।
ਅੱਛਾ, ਉਹਦਾ ਕਾਰਨ ਕੀ ਹੈ ਜੀ?
ਠੀਕ ਹੈ ਨਾ? ਉਹਦਾ ਦੇਖੋ ਮੇਨ ਹੈ ਕਿ ਸਾਡੀ ਵਿਚਾਰਧਾਰਾ।
ਜਦੋਂ ਅਸੀਂ ਵਿਚਾਰਧਾਰਾ, ਉਹ ਸਾਡੀ ਬ੍ਰੇਨ ਦੀ ਜਿਹੜੀ ਸੋਚਣ ਸ਼ਕਤੀ ਆ ਉਹ ਘਟ ਜਾਏਗੀ। ਹੁਣ ਇਹਦੇ ਵਿੱਚ ਮੇਨ ਮੁੱਖ ਕਾਰਨ ਕੀ ਆ, ਕਿਉਂ ਮਾੜੇ ਸੁਪਨੇ ਆ ਰਹੇ ਫਰੂਕੀ ਸਾਹਿਬ? ਉਹਦਾ ਮੁੱਖ ਕਾਰਨ ਆ ਕਿ ਤੁਹਾਡੇ ਬ੍ਰੇਨ ਤੱਕ ਪ੍ਰੋਪਰ ਆਕਸੀਜਨ ਨਹੀਂ ਜਾ ਰਹੀ।
ਓਕੇ, ਬ੍ਰੇਨ ਡਿਸਟਰਬ ਹੈ।
ਵੈਸੇ ਜਦੋਂ ਸਾਡੀ ਏਜ 30 ਤੋਂ ਪਲੱਸ ਹੁੰਦੀ ਹੈ, ਸਾਡੇ ਬ੍ਰੇਨ ਨੂੰ 30 ਤੋਂ 40% ਜਿਹੜੀ ਆਕਸੀਜਨ ਦੀ ਮਾਤਰਾ ਘਟ ਜਾਂਦੀ, ਮਤਲਬ ਬਲੱਡ ਦਾ ਫਲੋ ਘਟ ਜਾਂਦਾ। ਹੁਣ ਇਹ ਤਾਂ ਹੈ ਨਹੀਂ ਕੋਈ ਜ਼ਮੀਨ ਨਾਲ ਜੁੜਿਆ ਨੰਗੇ ਪੈਰ ਮਿੱਟੀ ਉੱਪਰ ਤੁਰਦਾ ਪਿਆ, ਕੋਈ ਸਨਲਾਈਟ ਲੈ ਰਿਹਾ, ਕੋਈ ਮੂਨ ਥੈਰੇਪੀ ਲੈ ਰਿਹਾ, ਘੜਿਆਂ ਵਾਲਾ ਪਾਣੀ ਹੈ ਜਾਂ ਅਸੀਂ ਨੈਚੁਰਲ ਚੀਜ਼ਾਂ, ਉਹ ਤਾਂ ਪੰਜ ਤੱਤ ਜਿਵੇਂ ਪੰਜ ਜਲ, ਵਾਯੂ, ਅਗਨੀ, ਪ੍ਰਿਥਵੀ ਤੇ ਆਪਣਾ ਜਿਹੜਾ ਇਹ ਪੰਜ ਤੱਤ ਸਰੀਰ ਦੇ ਵਿੱਚ ਜਿਨ੍ਹਾਂ ਤੋਂ ਬਣਿਆ, ਉਹਨਾਂ ਦੀ ਕਮੀ ਆਈ ਹੋਈ ਹੈ। ਜਿਨ੍ਹਾਂ ਦੀ ਕਮੀ ਕਰਕੇ ਬ੍ਰੇਨ ਨੂੰ ਆਕਸੀਜਨ ਜਦੋਂ ਘਟੇਗਾ ਤਾਂ ਇਹ ਸਮੱਸਿਆਵਾਂ ਆਉਣੀਆਂ ਸ਼ੁਰੂਆਤ। ਔਰ ਜਦੋਂ ਇਹ ਜ਼ਿਆਦਾ ਲੰਮਾ ਸਮਾਂ ਤੁਹਾਡੇ ਨੱਕ 'ਚੋਂ ਪਾਣੀ ਵਗ ਰਿਹਾ, ਸਾਈਨਸ ਦੀ ਪ੍ਰੋਬਲਮ ਵਾਰ-ਵਾਰ ਆਪਰੇਸ਼ਨ ਕਰਾਉਣ ਦੇ ਬਾਵਜੂਦ ਵੀ ਆ ਰਹੀ ਆ, ਤਾਂ ਤੁਹਾਡਾ ਬ੍ਰੇਨ ਡਿਸਟਰਬ, ਤਾਂ ਤੁਹਾਡੀ ਸਕਿਨ ਦੀ ਪ੍ਰੋਬਲਮ ਬਹੁਤ ਭਿਆਨਕ ਰੂਪ 'ਚ ਆਏਗੀ ਤੁਹਾਨੂੰ, ਤੁਹਾਡੇ ਕੋਲ ਸਾਂਭੀ ਵੀ ਨਹੀਂ ਜਾਣੀ।
ਅੱਛਾ, ਤੇ ਫਿਰ ਇਹਦਾ ਹੱਲ ਵੱਲ ਆਪਾਂ ਤੁਰੀਏ। ਇਹਦਾ ਤੁਸੀਂ ਕਹਿ ਰਹੇ ਵੀ ਬੜਾ ਘਰੇਲੂ, ਬੜਾ ਸਿੰਪਲ, ਬੜਾ ਸਸਤਾ, ਮਤਲਬ 10 ਕੁ ਰੁਪਏ ਦੇ ਵਿੱਚ ਤੁਹਾਡਾ ਜਿਹੜਾ ਹੱਲ ਹੈਗਾ ਇਹਦਾ ਹੋ ਸਕਦਾ ਈਜ਼ੀਲੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜਿਹੜਾ ਅੱਜ ਹੱਲ ਲੈ ਕੇ ਆਏ, ਬੜੇ ਲੋਕ ਹੱਲ ਵਰਤਦੇ ਵੀ ਹੋਣਗੇ, ਨੋ ਡਾਊਟ ਕਿ ਨਹੀਂ ਵਰਤ ਰਹੇ। ਹੁਣ ਇਹ ਅੱਜ ਆਪਾਂ ਜਿਹੜਾ ਹੱਲ ਲੈ ਕੇ ਆਏ ਆ, ਆਹ ਦੇਖੋ ਤੁਹਾਡੇ ਸਾਹਮਣੇ ਆ, ਇਹ ਦੇਸੀ ਗਾਂ ਦਾ ਦੇਸੀ ਘਿਓ।
ਇਹ ਕੀ ਹੈ ਜੀ? ਓਹੋ, ਅੱਛਾ ਅੱਛਾ ਅੱਛਾ, ਬੜੀ ਵਧੀਆ ਫਰੈਗਨੈਂਸ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਦੇਸੀ ਗਾਂ ਦਾ ਦੇਸੀ ਘਿਓ, ਇਹ ਬੜੇ ਲੋਕ ਇਹਨੂੰ ਵਰਤਦੇ ਵੀ ਆ, ਪਰ ਮੈਂ ਇੱਕ ਚੀਜ਼ ਦੱਸ ਦਿੰਦਾ, ਉਹਨਾਂ ਦਾ ਵਰਤਣ ਦਾ ਜਿਹੜਾ ਤਰੀਕਾ ਹੈ ਨਾ, ਉਹ ਗਲਤ ਆ।
ਠੀਕ ਹੈ ਜੀ, ਮਤਲਬ ਵਰਤਨ ਦਾ ਤਰੀਕਾ।
ਬਿਲਕੁਲ ਬਿਲਕੁਲ, ਅੱਜ ਉਹ ਤਰੀਕਾ ਸਹੀ ਕਰਨਾ ਆਪਾਂ।
ਅੱਛਾ, ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਜਿਹਨੂੰ
ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਅੱਜ ਆਪਾਂ ਉਹ ਤਰੀਕਾ ਸਹੀ ਕਰਨਾ, ਉਹ ਕਿਹੜੇ ਤਰੀਕਾ ਉਹ ਆਪਾਂ ਦੱਸਦੇ ਆ ਨੈਕਸਟ, ਕਿਉਂਕਿ ਉਸ ਤਰੀਕੇ ਜਿਹੜਾ ਤਾਂ ਇਹਨੂੰ ਸਿੱਧਾ ਵਰਤੂਗਾ ਰਿਜ਼ਲਟ ਇਹ ਵੀ ਆ, ਪਰ ਜਿਹੜਾ ਉਸ ਤਰੀਕੇ ਨਾਲ ਵਰਤੂਗਾ।
ਕਿਹੜਾ ਤਰੀਕਾ ਦੱਸ ਹੀ ਦਿਓ ਸਾਨੂੰ।
ਫਰੂਕੀ ਸਾਹਿਬ ਦੱਸਦੇ ਆ, 2 ਮਿੰਟ ਵੇਟ ਕਰੀਏ ਆਪਾਂ ਉਹ ਚੀਜ਼ ਨੂੰ, ਥੋੜਾ ਜਿਹਾ ਸਸਪੈਂਸ ਆ।
ਜੀ ਜੀ ਜੀ
ਉਹੀ ਤਾਂ ਇੱਕ ਚੀਜ਼ ਆ ਜਿਹੜੀ ਅੱਜ ਤੁਹਾਡੇ ਸਾਈਨਸ ਨੂੰ ਠੀਕ ਕਰਕੇ ਜਾਏਗੀ। ਉਹੀ ਤਾਂ ਇੱਕ ਚੀਜ਼ ਆ ਜਿਹੜੀ ਅੱਜ ਕਾਫੀ ਸਮੇਂ ਤੋਂ, ਸਾਲਾਂ ਤੋਂ ਪਰੇਸ਼ਾਨ ਹੋ, ਵਾਰ-ਵਾਰ ਆਪਰੇਸ਼ਨ ਕਰਾ ਕਰਾ ਕੇ ਪਰੇਸ਼ਾਨ ਹੋ ਗਏ, ਨੱਕ 'ਚ ਪਾਣੀ ਫਿਰ ਵੀ ਵਗ ਰਿਹਾ, ਦੋ ਦੋ ਤਿੰਨ ਤਿੰਨ ਰੁਮਾਲ ਖਰਾਬ ਹੋ ਰਿਹਾ ਤੇ ਤੁਹਾਡੀ ਸਾਈਨਸ ਫਿਰ ਵੀ ਠੀਕ ਨਹੀਂ। ਅੱਜ ਉਹੀ ਇੱਕ ਚੀਜ਼ ਆ ਜਿਹਦੇ ਨਾਲ ਤੁਹਾਡਾ ਸਾਈਨਸ ਦੀ ਪ੍ਰੋਬਲਮ ਠੀਕ ਕਰਕੇ ਜਾਵਾਂ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਇਹਨੂੰ ਇਸਤੇਮਾਲ ਕਰਨ ਦਾ ਵੀ ਇੱਕ ਢੰਗ ਹੈ, ਇਹਨੂੰ ਵਰਤੋਂ 'ਚ ਲੈ ਕੇ ਆਉਣ ਦਾ ਵੀ ਇੱਕ ਢੰਗ ਹੈ, ਉਹ ਢੰਗ ਵੀ ਸਾਨੂੰ ਸਮਝਾ ਦਿਓ।
ਬਿਲਕੁਲ ਫਰੂਕੀ ਸਾਹਿਬ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਅੱਜ, ਮੈਨੂੰ ਤੁਸੀਂ ਜਵਾਬ ਦਿਓ ਸਹੀ। ਤੁਹਾਡੇ ਘਰੇ ਮੰਨ ਲਓ ਦੇਸੀ ਘਿਓ ਪਿਆ, ਇਹਨੂੰ ਤੁਸੀਂ ਗਰਮ ਕਰਨਾ ਹੋਵੇ ਕਿਵੇਂ ਕਰੋਗੇ?
ਅਸੀਂ ਗਰਮ ਇਹਨੂੰ ਜਿਵੇਂ ਕਰਦੇ ਹਾਂ ਜੀ, ਤਵੇ ਤੇ ਪਾ ਕੇ ਗਰਮ ਕਰ ਲਿਆਂਗੇ ਜੀ।
ਨਹੀਂ ਕਿਵੇਂ, ਮਤਲਬ ਕਿ ਤੁਸੀਂ ਕੌਲੀ 'ਚ ਪਾ ਕੇ ਉੱਤੇ ਤਵੇ ਤੇ ਰੱਖੋਗੇ ਤੇ ਗਰਮ ਕਰ ਲੋਗੇ, ਇਸ ਤਰ੍ਹਾਂ ਹੀ ਹੈ?
ਹਾਂਜੀ, ਨਹੀਂ ਅਸੀਂ ਸਿੱਧਾ ਤਵੇ ਤੇ ਹੀ ਪਾ ਦਿਆਂਗੇ ਜੀ, ਤਵੇ ਤੇ ਪਾ ਕੇ ਗਰਮ ਕਰ ਲਾਂਗੇ ਇਹਨੂੰ ਡਾਇਰੈਕਟ।
ਮਤਲਬ ਅੱਗ ਤੇ ਰੱਖੋਗੇ, ਤਵੇ ਤੇ ਵੀ ਪਾ ਕੇ ਚਲੋ ਗਰਮ ਕਰ ਲੈਣ, ਜਾਂ ਕੁਝ ਪਰਿਵਾਰ
ਇਹਨੂੰ ਅਸੀਂ ਮੰਨ ਲਓ ਇਹ, ਚਲੋ ਇਹ ਤਾਂ ਚਾਂਦੀ ਮਿੱਟੀ, ਚੀਨੀ ਮਿੱਟੀ ਦੀ ਕੌਲੀ ਹੈ, ਤੇ ਅਸੀਂ ਇਹਨੂੰ ਡਾਇਰੈਕਟ ਹੀ ਜਾਂ ਸਟੀਲ ਦੀ ਕੌਲੀ ਲਵਾਂਗੇ ਜਾਂ ਬਰਤਨ ਲਵਾਂਗੇ।
ਮਿੱਟੀ ਦੇ। ਹਾਂਜੀ ਹਾਂਜੀ, ਹਾਂ, ਬਸ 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 ਬਸ, ਇੱਥੇ ਹੀ ਗਲਤੀ ਕਰ ਦਿੰਦੇ ਆਪਾਂ। ਬੜੇ ਪਰਿਵਾਰ ਗੁੱਸਾ ਨਾ ਕਰਿਓ, ਤੁਸੀਂ ਦੇਸੀ ਘਿਓ ਵਰਤਦੇ ਹੋਗੇ, ਨੱਕ 'ਚ ਵੀ ਪਾਉਂਦੇ ਹੋਗੇ, ਪਰ ਤੁਹਾਡਾ ਗਰਮ ਕਰਨ ਦਾ ਜਿਹੜਾ ਤਰੀਕਾ ਸੀ ਉਹ ਗਲਤ ਸੀ। ਤੁਸੀਂ ਗਰਮ ਕਰਦੇ ਸੀ ਸਟੀਲ ਦੇ ਭਾਂਡੇ ਤੇ ਪਾਇਆ ਤੇ ਸਿੱਧਾ ਅੱਗ ਤੇ ਰੱਖਿਆ, ਉਹਨੂੰ ਸਾੜ ਲਿਆ, ਉਹਨੂੰ ਸਾੜ ਲਿਆ, ਉਦੋਂ ਬਾਅਦ 'ਚ ਨੱਕ 'ਚ ਪਾਇਆ। ਪਰ ਫਰੂਕੀ ਸਾਹਿਬ, ਆਹੀ ਚੀਜ਼ ਇੱਥੇ ਆਪਾਂ ਚੇਂਜ ਕਰਨੀ ਹੈ। ਹੁਣ ਕਰਨਾ ਕੀ ਹੈ, ਕੱਲਾ ਦੇਸੀ ਘਿਓ ਕੌਲੀ ਨਹੀਂ ਗਰਮ ਕਰਨੀ, ਆਪਾਂ ਪਾਣੀ ਗਰਮ ਕਰਨਾ।
ਓਕੇ,
ਆਪਾਂ ਪਾਣੀ ਗਰਮ ਕੀਤਾ, ਇਹ ਮੈਂ ਦਿਖਾ ਰਿਹਾ।
ਮਤਲਬ ਇਹ ਅਸੀਂ ਇਹਨੂੰ ਪਾਣੀ ਡਾਇਰੈਕਟ ਹੀਟ ਨਹੀਂ ਦੇਣੀ।
ਫਿਰ ਡਾਇਰੈਕਟ ਹੀਟ ਨਹੀਂ ਦੇਣੀ।
ਓਕੇ,
ਪਾਣੀ ਗਰਮ ਕੀਤਾ, ਉਦੋਂ ਬਾਅਦ ਚ ਇਹਨੂੰ ਪਾਣੀ ਦੇ ਵਿੱਚ ਰੱਖ ਕੇ ਆਪਾਂ ਗਰਮ ਕਰਨਾ।
ਠੀਕ ਹੈ,
ਮਤਲਬ ਇਹਨੂੰ ਡਾਇਰੈਕਟ ਆਪਾਂ ਹੀਟ ਨਹੀਂ ਦੇਣੀ। ਜਦੋਂ ਡਾਇਰੈਕਟ ਹੀਟ ਦੇਣਾ ਹੈ ਨਾ, ਦੇਖੋ ਇੱਕ ਚੀਜ਼ ਹੁੰਦੀ ਹੈ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ, ਅੱਜ ਦੇ ਸਮੇਂ 'ਚ ਦੁੱਧ ਨੂੰ ਉਬਾਲਾ ਦਿੱਤਾ ਜਾਂਦਾ ਗੈਸ ਤੋਂ ਮਿੰਟੋ ਮਿੰਟੀ। ਇੱਕ ਦੁੱਧ ਹਾਰੇ 'ਚੋਂ ਪਿਆ ਹੁੰਦਾ ਸੀ, ਉਹ ਹੌਲੀ ਹੌਲੀ ਮਿੱਠੀ ਅੱਗ ਤੇ ਚੱਲਦਾ ਰਹਿੰਦਾ ਸੀ, ਚੱਲਦਾ ਰਹਿੰਦਾ ਸੀ, ਉਹ ਕਾੜ੍ਹਨੀ ਦਾ ਦੁੱਧ ਇੱਕ ਬਹੁਤ ਵਧੀਆ, ਇੱਕ ਤਾਕਤਵਰ ਇੱਕ ਚੀਜ਼ ਬਣ ਜਾਂਦੀ ਸੀ।
ਠੀਕ ਹੈ,
ਪਰ ਜੇ ਅੱਜ ਇਹਨੂੰ ਦੇਸੀ ਘਿਓ ਨੂੰ ਇਸ ਤਰ੍ਹਾਂ ਗਰਮ ਪਾਣੀ 'ਚ ਗਰਮ ਕਰਾਂਗੇ ਤੇ ਜਿਹੜੇ ਇਹਦੇ ਗੁਣ ਆ ਉਹ ਖਤਮ ਨਹੀਂ ਹੋਣਗੇ।
ਓਕੇ।
ਠੀਕ, ਇਹਦੇ ਗੁਣ
ਜਿਹੜਾ ਫਾਇਦਾ, ਅਸਲ ਫਾਇਦਾ ਹੋਣ ਵਾਲਾ ਉਹ ਹੋਏਗਾ।
ਉਹ ਬਿਲਕੁਲ ਹੋਏਗਾ। ਫਿਰ ਤੁਸੀਂ ਇਹਨੂੰ ਰਾਤ ਨੂੰ ਸੌਣ ਲੱਗਿਆ ਨੱਕ 'ਚ ਪਾਓ, ਦੋ ਬੂੰਦਾਂ ਨਾਭੀ 'ਚ ਵੀ ਪਾ ਲਓ।
ਅੱਛਾ, ਕੋਸੇ ਕੋਸੇ ਦੀ।
ਮੈਂ ਨਾ ਬਿਲਕੁਲ ਕੋਸੇ,
ਮਤਲਬ ਦਰਸ਼ਕਾਂ ਨੂੰ ਇੱਕ ਬੇਨਤੀ ਹੈ ਕਿ ਇੰਨਾ ਵੀ ਜ਼ਿਆਦਾ ਗਰਮ ਨਾ ਅਸੀਂ ਕਰ ਲਈਏ ਕਿ ਸਾਡਾ ਨੱਕ 'ਚ ਸਾੜ ਪੈ ਜਾਵੇ, ਸਾਡੇ ਧੁੰਨੀ ਦੇ ਵਿੱਚ ਸਾੜਾ ਪੈ ਜਾਵੇ। ਸਹਿੰਦਾ ਸਹਿੰਦਾ ਜਿੰਨਾ ਕੁ ਪਹਿਲਾਂ ਇਹਦੇ ਵਿੱਚੋਂ ਥੋੜ੍ਹਾ ਜਿਹਾ ਅਸੀਂ ਕੱਢ ਕੇ ਆਪਣੇ ਨੱਕ ਨੂੰ ਲਗਾ ਕੇ ਦੇਖਾਂਗੇ ਕਿ ਅਸੀਂ ਸਹਿ ਸਕਦੇ ਹਾਂ, ਉਸ ਤੋਂ ਬਾਅਦ ਹੀ ਡ੍ਰੌਪ ਅੰਦਰ ਪਾਉਣੇ ਨੇ।
ਹਾਂ ਬਿਲਕੁਲ। ਫਰੂਕੀ ਸਾਹਿਬ, ਇੱਕ ਚੀਜ਼ ਹੋਰ ਹੈ, ਜਦੋਂ ਡਾਇਰੈਕਟ ਗਰਮ ਕਰੋਗੇ ਨਾ ਉਹ ਜ਼ਿਆਦਾ ਸੜੇਗਾ, ਕੌਲੀ ਵੀ ਸੜੇਗੀ, ਤੇਲ ਵੀ, ਘਿਓ ਵੀ ਸੜੇਗਾ। ਜਦੋਂ ਤੁਸੀਂ ਇਹਦੇ ਵਿੱਚ ਗਰਮ ਕਰੋਗੇ ਫਿਰ ਜ਼ਿਆਦਾ ਸੜੇਗਾ ਨਹੀਂ, ਉਹ ਨਾਰਮਲ ਟੈਂਪਰੇਚਰ 'ਚ ਗਰਮ ਹੋਏਗਾ ਔਰ ਉਹਦੇ ਗੁਣ ਉਵੇਂ ਹੀ ਹੋਣਗੇ। ਜਦੋਂ ਫਿਰ ਉਹ ਜਿਹੜਾ ਘਿਓ ਨੱਕ 'ਚ ਪਾਓਗੇ, ਸਰ ਤੁਸੀਂ ਕਿਆ ਹੀ ਬਾਤਾਂ, ਤੁਹਾਨੂੰ ਕੁਛ ਹੀ ਦਿਨਾਂ ਦੇ ਵਿੱਚ ਵਿੱਚ ਆਪਣੇ ਇਸ ਰੋਗ ਤੋਂ ਛੁਟਕਾਰਾ ਮਿਲਣਾ ਸ਼ੁਰੂ ਹੋ।
ਖਰਾਟੇ ਵਾਲਿਆਂ ਨੂੰ ਛੁਟਕਾਰਾ ਮਿਲ ਜੂ ਜਿਹੜੇ ਖਰਾਟਾ ਮਾਰਦੇ ਨੇ।
ਮੈਂ
ਹੁਣ ਸਵਾਲ ਇਹ ਵੀ ਹੈ,
ਬਿਲਕੁਲ ਬਿਲਕੁਲ। ਹੁਣ ਖਰਾਟੇ ਕਿਉਂ ਆਉਂਦੇ ਆ? ਨੱਕ ਬੰਦ ਹੋ ਗਿਆ, ਜ਼ੋਰ ਲੱਗ ਰਿਹਾ। ਹੁਣ ਜਿਹੜਾ ਖਰਾਟੇ ਮਾਰ ਰਿਹਾ ਉਹਨੂੰ ਨਹੀਂ ਪਤਾ, ਜਿਹੜੇ ਨਾਲ ਦਾ ਪਤਾ ਉਹਨੂੰ ਗੁੱਸਾ ਚੜਦਾ, ਯਾਰ ਇਹਨੂੰ ਪਰਲੇ ਕਮਰੇ 'ਚ ਪਾ ਆਇਓ, ਮੇਰੀ ਤਾਂ ਨੀਂਦ ਸੌਖੀ ਹੋ ਜੇ।
ਨਹੀਂ ਕਈ ਜਨਰੇਟਰ ਚਲਾਉਂਦੇ ਨੇ, ਕਈ ਟੈਂਪੂ ਚਲਾਉਂਦੇ ਨੇ, ਕਈ ਪੀਟਰ ਰੇੜੇ ਚਲਾਉਂਦੇ ਨੇ।
ਮੈਂ ਨਾ ਪੁੱਛੋ ਨਾ ਜੀ, ਇਹ ਕਈ ਪੇਸ਼ੈਂਟ ਆਉਂਦੇ ਸਾਡੇ ਕੋਲ, ਕਹਿੰਦੇ ਡਾਕਟਰ ਸਾਹਿਬ ਬਹੁਤ ਪਰੇਸ਼ਾਨ ਹੈ। ਕਹਿੰਦਾ ਮੈਂ ਤਾਂ ਚੰਗਾ ਭਲਾ, ਮੈਨੂੰ ਤਾਂ ਕੋਈ ਪਤਾ ਨਹੀਂ, ਪਰ ਮੇਰੇ ਨਾਲ ਦਾ ਬੜਾ ਪਰੇਸ਼ਾਨ ਹੈ, ਕਿਉਂਕਿ ਉਹਦੀ ਨੀਂਦ ਡਿਸਟਰਬ ਹੋ ਜਾਂਦੀ ਹੈ। ਇਸ ਲਈ ਅੱਜ ਆਪਾਂ ਇਹ ਚੀਜ਼ਾਂ ਲੈ ਕੇ ਆਏ ਹਾਂ।
ਅੱਛਾ, ਇਸ ਤਰ੍ਹਾਂ ਦਾ ਇਹਦੇ ਵਿੱਚ ਕੀ ਹੈ? ਚਲੋ ਆਪਾਂ ਗੱਲ ਕਰ ਲੈਂਦੇ ਹਾਂ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਆ ਇਹ ਦੇਸੀ ਗਾਂ ਦਾ ਦੇਸੀ ਘੀ ਹੈ, ਬੜਾ ਸ਼ਕਤੀਸ਼ਾਲੀ ਹੈ, ਬੜਾ ਪਾਵਰਫੁਲ ਹੈ, ਤੇ ਇਹ ਕੰਮ ਕਿਸ ਤਰੀਕੇ ਨਾਲ ਕਰੇਗਾ, ਕਿਵੇਂ ਕੰਮ ਕਰੇਗਾ ਜੀ?
ਬਿਲਕੁਲ ਜੀ ਬਿਲਕੁਲ। ਜਿਹੜਾ ਆਪਾਂ ਦੇਖੋ ਦੇਸੀ ਘਿਓ ਬੜਾ ਤਰ੍ਹਾਂ ਦੇ ਹੁੰਦੇ ਆ, ਪਰ ਜਿਹੜਾ ਆਪਾਂ ਵਰਤਣਾ ਵਾ ਉਹ ਆਪਾਂ ਵਰਤਣਾ ਵਾ ਦੇਸੀ ਗਾਂ ਦਾ ਦੇਸੀ ਘਿਓ। ਔਰ ਦੇਸੀ ਗਾਂ ਦਾ ਦੇਸੀ ਘਿਓ ਤੁਹਾਨੂੰ ਲੱਭਣਾ ਪਏਗਾ।
ਠੀਕ ਆ, ਲੱਭਣ ਤੇ ਬਾਅਦ ਹੀ ਮਿਲੇਗਾ। ਜਿਹੜਾ ਇਹਦਾ ਇਸਤੇਮਾਲ ਕਰਨ ਦਾ ਤਰੀਕਾ ਵਾ ਔਰ ਇਹਦੇ 'ਚ ਜਿਹੜੀਆਂ ਖਾਸੀਅਤ ਨੇ ਵੀ ਇਹ ਕੀ ਕਰੇਗਾ। ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਚੈਸਟ ਵਾ, ਇਹ ਚੈਸਟ ਨੂੰ ਰਿਲੈਕਸ ਕਰੇਗਾ।
ਮਤਲਬ ਜਿਹੜੀ ਅਸੀਂ ਕਹਿ ਲਈਏ ਕਿ ਛਾਤੀ ਦੇ ਵਿੱਚ ਕੰਜੈਸ਼ਨ ਹੈਗੀ ਹੈ, ਬਲਗਮ ਹੈਗੀ ਹੈ, ਨਹੀਂ ਪਾਵਾਂਗੇ ਅਸੀਂ ਇਹਨੂੰ ਮੂੰਹ ਦੇ ਵਿੱਚ ਨੂੰ ਪਾਉਣਾ, ਕਿਵੇਂ ਪਾਉਣਾ?
ਬਲਗਮ ਹੈਗੀ ਹੈ। ਨਹੀਂ ਨਹੀਂ ਜੀ, ਉਹੀ ਦੱਸਦਾ ਮੈਂ, ਇਹ ਤੁਹਾਡੀ ਚੈਸਟ ਨੂੰ ਸਹੀ ਕਰੇਗਾ। ਦੂਸਰੇ ਨੰਬਰ ਤੇ ਜਿਹੜਾ ਤੁਹਾਡੇ ਇਸ ਏਰੀਏ ਦੇ ਵਿੱਚ ਜੰਮਿਆ, ਜਿਹਨੂੰ ਆਪਾਂ ਹੱਡੀ ਵਧੀ ਕਹਿੰਦੇ, ਜਿਹੜਾ ਸਾਹ ਲੈਣ 'ਚ ਔਖਿਆਈ ਆ ਰਹੀ ਆ, ਉਸ ਸਾਹ ਨੂੰ ਸਹੀ ਕਰੇਗਾ। ਤੀਸਰੇ ਨੰਬਰ ਤੇ ਜਿਹੜਾ ਇਸ ਏਰੀਏ ਦੇ ਵਿੱਚ ਤੁਹਾਡੇ ਦਿੱਕਤ ਆ ਰਹੀ ਆ, ਤੁਹਾਡਾ ਹੈਡੇਕ ਹੋ ਰਿਹਾ, ਸਿਰ ਦਰਦ ਹੋ ਰਿਹਾ ਵਾ ਔਰ ਨੋਜ਼ ਵਗ ਰਹੀ ਆ, ਪਾਣੀ ਆ ਰਿਹਾ ਵਾ, ਉਸ ਪਾਣੀ ਨੂੰ ਸਹੀ ਕਰੇਗਾ। ਔਰ ਇਹਨੂੰ ਲੈਣ ਦਾ ਤਰੀਕਾ ਕੀ ਆ? ਸਭ ਤੋਂ ਸੌਖਾ ਤਰੀਕਾ ਫਰੂਕੀ ਸਾਹਿਬ, ਨੱਕ ਇਹਨੂੰ ਲੈ ਕੇ ਇਹਨੂੰ ਫਿਲ ਕਰਕੇ 2 ਡ੍ਰੌਪਸ ਇੱਧਰ ਤੇ 2 ਇੱਧਰ।
ਠੀਕ ਹੈ, ਇਹ ਤਾਂ ਅਸੀਂ ਅਕਸਰ ਇਹ ਚੀਜ਼ ਤਾਂ ਅਸੀਂ ਕਰਦੇ ਹਾਂ ਜੀ।
ਆਹ ਚੀਜ਼ ਨਹੀਂ ਕਰਦੇ ਬਾਅਦ ਚ, ਆਪਾਂ ਨੱਕ 'ਚ ਰੱਖ ਲੈਂਦੇ ਆ ਪਰ ਤਾਂ ਨਹੀਂ ਖਿੱਚਦੇ, ਬਸ ਜਦੋਂ ਬਾਹਰ ਕੱਢਣ ਲਈ ਸਰੂਕਾ ਮਾਰ ਦਿੰਨੇ ਆ, ਪਰ ਅੰਦਰ ਕੱਢਣ ਲਈ ਸਰੂਕਾ ਨਹੀਂ ਮਾਰਦੇ ਆਪਾਂ।
ਅੱਛਾ, ਸੜੂਕਾ ਨਹੀਂ ਮਾਰਦੇ ਜਿਹਨੂੰ ਅਸੀਂ ਕਹਿੰਦੇ।
ਆਹ ਸਰੂਕੇ ਦੇ ਨਾਲ ਤੁਹਾਡੇ ਜਿਹੜੀ ਜੰਮੀ, ਜਿੰਨੀ ਵੀ ਜੰਮੀ ਆ ਬਲਗਮ ਜਿਹੜੀ ਅੰਦਰ ਬੈਠੀ ਹੈ, ਜਿੰਨਾ ਕਫ ਭਰਿਆ ਜਿਹੜਾ ਅੰਦਰ ਬੈਠਾ ਵਾ, ਉਹ ਸਾਰਾ ਇਸ ਦੋ ਦੋ ਬੂੰਦਾਂ ਦੇ ਨਾਲ ਬਾਹਰ ਆਉਣ ਲੱਗ ਜਾਏਗਾ। ਔਰ ਇਹਦਾ ਰਿਜ਼ਲਟ ਪਹਿਲੇ 5 ਦਿਨਾਂ ਲਈ ਬੱਚਿਆਂ ਵਾਸਤੇ ਇਹ ਬੜਾ ਹੀ ਖਾਸ ਤੇ ਵਰਦਾਨ ਦਾ ਇੱਕ ਨੁਸਖਾ ਫਰੂਕੀ ਸਾਹਿਬ।
ਜੀ ਜੀ। ਅੱਛਾ ਚਲੋ ਡਾਕਟਰ ਸਾਹਿਬ, ਫਿਰ ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਅਪਣਾਇਆ ਵੀ ਹੋਣਾ ਇਹ ਨੁਸਖਾ ਫਾਰਮੂਲਾ, ਚਲੋ ਤੁਸੀਂ ਅੱਜ ਨਵਾਂ ਢੰਗ ਦੱਸਤਾ ਇੱਕ ਤੇਲ ਨੂੰ ਕੋਸਾ ਕਰਨ ਦਾ, ਗਰਮ ਕਰਨ ਦਾ, ਤੇ ਫਿਰ ਜਿਹੜੇ ਲੋਕ ਇਹ ਅਪਣਾ ਚੁੱਕੇ ਨੇ ਜਾਂ ਅਪਣਾ ਰਹੇ ਹੋਣਗੇ, ਥੱਕ ਗਏ ਨੇ, ਹੰਭ ਗਏ ਨੇ, ਅੱਕ ਗਏ ਨੇ, ਆਪਰੇਸ਼ਨ ਵੀ ਵਾਰ-ਵਾਰ ਕਰਾ ਲਏ ਨੇ, ਸਾਈਨਸ ਦਾ ਵੀ, ਪੋਲਿਪਸ ਦਾ ਵੀ, ਹਰ ਚੀਜ਼ ਦਾ ਆਪਰੇਸ਼ਨ ਕਰਾ ਕੇ ਉਹਨਾਂ ਨੇ ਦੇਖ ਲਿਆ, ਪਰ ਕਹਿੰਦੇ ਜੀ ਸਾਡਾ ਨੱਕ ਖੋਲ੍ਹਣ ਵਾਲਾ ਡਾਕਟਰ ਦੁਨੀਆ ਤੇ ਅਜੇ ਤਾਂ ਆਏ ਨਹੀਂ।
ਫਰੂਕੀ ਸਾਹਿਬ, ਤੁਸੀਂ ਲਾਸਟ ਟਾਈਮ ਇੱਕ ਵੀਡੀਓ ਬਣਾਈ ਸੀ ਉਹ ਨਿੰਬੂ ਤੇ ਉਹਦੀ ਤੇਲ ਦੀ, ਉਹਦੇ ਵਿੱਚ ਆਪਾਂ ਆਪਣੀ ਬੇਟੀ ਨੂੰ ਲੈ ਕੇ ਆਏ ਸੀ, ਤੁਸੀਂ ਦੇਖਿਆ, ਤੁਸੀਂ ਜਪ ਨੂੰ ਲੈ ਕੇ ਆਏ ਸੀ ਨਾ, ਉਹਨੂੰ ਸਾਈਨਸ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਔਰ ਉਹ ਰਾਤ ਨੂੰ ਜੋ ਮੈਂ ਤੁਹਾਨੂੰ ਦੱਸੀਆਂ ਸੀ ਅਲਾਮਤਾਂ, ਉਹ ਸੇਮ ਉਹਨੂੰ ਆਉਂਦੀਆਂ ਸੀ, ਪਰ ਬਾਬਾ ਜੀ ਦੀ ਕਿਰਪਾ ਸਦਕਾ ਉਹ ਚੜ੍ਹਦੀ ਕਲਾ 'ਚ। ਉਹਦੇ ਲਈ ਫਿਰ ਬ੍ਰਹਮ ਅਸਤਰ ਦੇਖੋ ਇਹ ਪਿਆ ਤਿਆਰ ਆ, ਤੇ ਨਾਲ ਆ ਸਪੈਸ਼ਲ ਤੁਲਸੀ ਦਾ ਅਰਕ।
ਠੀਕ ਹੈ,
ਠੀਕ ਹੈ। ਹੁਣ ਜਿਹੜੇ ਬੱਚਿਆਂ, ਜੋ ਡਾਕਟਰ ਸਾਹਿਬ ਨੇ ਦੱਸਿਆ, ਛੋਟੇ ਬੱਚਿਆਂ ਨੂੰ ਰਾਤ ਨੂੰ ਸੌਣ ਲੱਗਿਆਂ ਉਹਨਾਂ ਦੀ ਛਾਤੀ ਤੇ ਅਪਲਾਈ ਕਰੋ, ਫਰੰਟ ਤੇ ਤੇ ਬੈਕ ਸਾਈਡ ਤੇ, ਨੱਕ ਤੇ ਲਾ ਕੇ ਸੌਵੋ।
ਇਹ ਅਰਕ
ਬਿਲਕੁਲ ਤੁਲਸੀ ਦਾ ਅਰਕ, ਔਰ ਉਹ ਬੜੇ ਸੌਖੇ ਸੌਣਗੇ। ਦੂਜੇ ਬਿਲਕੁਲ ਜੀ ਬਿਲਕੁਲ, ਇਹ ਸਪੈਸ਼ਲ 5 ਤੁਲਸੀ ਦਾ ਮਿਸ਼ਰਣ।
ਤੁਹਾਡੇ ਕੋਲੋਂ ਮਿਲ ਜੂ?
ਔਰ ਜਿਹੜੀ ਆਪਾਂ ਸਟੀਮ ਦਿੰਨੇ ਬੱਚਿਆਂ ਨੂੰ ਮਾਰਕੀਟ ਚੋਂ, ਚਲੋ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਦਾ ਅਲੱਗ ਇੱਕ ਵਰਜਨ ਆ। ਆਪਾਂ ਇਹਦੀ ਸਟੀਮ ਵੀ ਜਦੋਂ ਦਵਾਂਗੇ 100% ਨੈਚੁਰਲ ਪ੍ਰੋਸੈਸ ਆ, ਕੋਈ ਵੀ ਸਾਈਡ ਇਫੈਕਟ, ਕੋਈ ਨੁਕਸਾਨ ਨਹੀਂ ਆਏਗਾ। ਗਰਮ ਪਾਣੀ ਚ ਇਹਦੀਆਂ ਬੂੰਦਾਂ ਪਾ ਕੇ ਬੱਚਿਆਂ ਨੂੰ ਸਰਦੀ 'ਚ ਤੁਸੀਂ ਸਟੀਮ ਵੀ ਦੇ ਸਕਦੇ ਹੋ, ਇਹ ਲੈ ਵੀ ਸਕਦੇ ਹੋ। ਨਾਲ ਬ੍ਰਹਮ ਅਸਤਰ ਦੀ ਵਰਤੋਂ ਕਰਾਂਗਾ ਤੇ ਜਿਹੜਾ ਵੀ ਪੇਸ਼ੈਂਟ ਇਸ ਚੀਜ਼ ਨੂੰ ਲੈ ਕੇ ਸਾਡੇ ਕੋਲ ਪਹੁੰਚੇਗਾ, ਇਹ ਮੈਂ ਵਾਅਦਾ ਕਰਦਾ ਕਿ ਉਹਨੂੰ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ। ਉਹ ਆਪਣੀ ਇਸ ਬਿਮਾਰੀ ਤੋਂ, ਇਸ ਸਾਈਨਸ ਦੀ ਪ੍ਰੋਬਲਮ ਤੋਂ, ਮਾਸ ਵਜ੍ਹਾ ਤੋਂ ਜੇ ਵਾਰ-ਵਾਰ ਆਪਰੇਸ਼ਨ ਕਰਾ ਕੇ ਅੱਕ ਚੁੱਕਿਆ, ਥੱਕ ਚੁੱਕਿਆ, ਤਾਂ ਆਪਾਂ ਉਹਨੂੰ ਠੀਕ ਕਰ ਸਕਦੇ ਹਾਂ ਬਾਬਾ ਜੀ ਦੀ ਕਿਰਪਾ ਸਦਕਾ।
ਅੱਛਾ, ਇਹ ਜਿਹੜਾ ਤੁਲਸੀ ਦਾ ਤੁਹਾਡਾ ਅਰਕ ਹੈਗਾ, ਇਹਨੂੰ ਇਸਤੇਮਾਲ ਕਿਵੇਂ ਕਰਨਾ ਹੈ? ਮਤਲਬ ਜਿਹੜੇ ਬੱਚਿਆਂ ਦੇ ਤਾਂ ਅਸੀਂ ਛਾਤੀ ਤੇ ਲਗਾਤਾ, ਤੁਸੀਂ ਕਹਿ ਰਹੇ ਹੋ ਨੱਕ ਤੇ ਲਗਾ ਦਿਓ, ਤੇ ਜਿਹੜੇ ਬੜਿਆਂ ਨੇ ਇਸਤੇਮਾਲ ਕਰਨਾ ਉਹ ਕੀ ਢੰਗ ਹੈਗਾ ਜੀ ਇਹਦਾ?
ਦੇਖੋ ਜੀ, ਇਹਦਾ ਸਭ ਤੋਂ ਪਹਿਲਾਂ ਸੌਖਾ ਢੰਗ ਹੈ, ਗਰਮ ਪਾਣੀ 'ਚ ਤਿੰਨ ਤਿੰਨ ਬੂੰਦਾਂ ਪਾ ਕੇ ਸਵੇਰੇ, ਦੁਪਹਿਰੇ, ਸ਼ਾਮ ਲਵੋ।
ਇਨਟੇਕ ਕਰਨੀ ਹੈ?
ਬਿਲਕੁਲ। ਉਸ ਤੋਂ ਬਾਅਦ ਜੇ ਤੁਸੀਂ ਚਾਹ ਦਾ ਸੇਵਨ ਕਰਦੇ ਹੋ, ਇਹਨੂੰ ਚਾਹ ਦੇ ਵਿੱਚ ਵੀ ਪਾ ਕੇ ਲੈ ਸਕਦੇ ਹੋ। ਜੇ ਮੰਨ ਲਓ ਕੋਈ ਦੁੱਧ ਪੀਂਦਾ, ਪਰ ਦੁੱਧ ਰਾਤ ਨੂੰ ਨਹੀਂ ਪੀਣਾ ਆਪਾਂ, ਸਰਦੀ ਹੈ, ਇਸ ਚੀਜ਼ ਦਾ ਵੀ ਧਿਆਨ ਰੱਖਣਾ, ਦੁੱਧ ਵਾਲੀਆਂ ਚੀਜ਼ਾਂ ਤੋਂ ਥੋੜ੍ਹਾ ਪਰਹੇਜ਼ ਰੱਖੋ ਤੇ ਜ਼ਿਆਦਾ ਵਧੀਆ।
ਜੀ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ।
ਹਾਂ, ਜੇ ਇਹਨੂੰ ਸਭ ਤੋਂ ਸੌਖਾ ਤਰੀਕਾ ਗਰਮ ਪਾਣੀ 'ਚ ਪਾ ਕੇ ਲਵੋ, ਉਹ ਸਭ ਤੋਂ ਵਧੀਆ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ, ਹਮੇਸ਼ਾ ਦੀ ਤਰ੍ਹਾਂ ਕਰਨ ਜੀ, ਮਤਲਬ ਕੀ ਕਰੇਗਾ ਇਹ ਇੱਕ ਡ੍ਰੌਪਰ ਜਿਹੜਾ ਅਸੀਂ ਕਹਿ ਲਈਏ, ਤੁਸੀਂ ਕਹਿ ਰਹੇ ਹੋ ਵੀ ਨਾ ਸਿਰਫ ਸਾਹ ਦੀਆਂ ਸਗੋਂ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਦੱਸ ਰਹੇ ਸੀ ਕਿ ਇਹ ਦੂਰ ਕਰੇਗਾ। ਕਰੇਗਾ ਕੀ? ਹੁਣ ਸਾਨੂੰ ਵੀ ਇੱਕ ਵਾਰ ਹਮੇਸ਼ਾ ਦੀ ਤਰ੍ਹਾਂ ਸਾਨੂੰ ਦੱਸੋ ਇਹ ਡ੍ਰੌਪਰ ਕੀ ਕਰੇਗਾ?
ਫਰੂਕੀ ਸਾਹਿਬ, ਇਹ ਨਾ ਪੁੱਛੋ ਕਿ ਇੱਕ ਡਰੋਪਰ ਕੀ ਕਰੇਗਾ। ਇਸ ਡਰੋਪਰ ਦੀਆਂ ਦੋ ਬੂੰਦਾਂ, ਸਿਰਫ ਦੋ ਬੂੰਦਾਂ, ਦੋ ਬੂੰਦਾਂ ਤੁਹਾਡੀ ਜੰਮੀ ਬਲਗਮ ਨੂੰ ਬਾਹਰ ਕੱਢਣਗੀਆਂ। ਦੋ ਬੂੰਦਾਂ ਰਾਤ ਨੂੰ ਵਾਰ-ਵਾਰ ਉੱਠਣਾ ਪੈ ਰਿਹਾ, ਨੀਂਦ ਸਹੀ ਕਰਨਗੀਆਂ। ਦੋ ਬੂੰਦਾਂ ਅਗਰ ਤੁਹਾਨੂੰ ਸਾਹ 'ਚ ਦਿੱਕਤ ਆ ਰਹੀ ਆ, ਰਾਤ ਨੂੰ ਮੂੰਹ ਖੋਲ ਕੇ ਸੋਣਾ ਪੈ ਰਿਹਾ, ਉਹਨੂੰ ਸਹੀ ਕਰੇਗਾ। ਔਰ ਦੋ ਬੂੰਦਾਂ ਤੁਹਾਡੇ ਹੈਡੇਕ ਨੂੰ ਸਹੀ ਕਰੇਗਾ। ਦੋ ਬੂੰਦਾਂ ਤੁਹਾਡੇ ਡਾਈਜੈਸ਼ਨ ਨੂੰ ਸਹੀ ਕਰਨਗੀਆਂ। ਔਰ ਲਾਸਟ ਤੇ ਦੋ ਬੂੰਦਾਂ ਜਿੰਨੀਆਂ ਵੀ ਦਿੱਕਤਾਵਾਂ ਬ੍ਰੇਨ ਨਾਲ ਰਿਲੇਟਡ ਨੇ ਉਹਨੂੰ ਸਹੀ ਕਰਨਗੀਆਂ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਨਾਗੀ ਸਾਹਿਬ, ਫਿਰ ਜੇਕਰ ਮਿਲਣਾ ਹੋਵੇ ਤਾਂ ਮਿਲਣ ਦਾ ਕੀ ਢੰਗ ਹੈਗਾ ਜੀ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਮਿਲਣ ਦਾ ਢੰਗ ਇਸ ਤਰ੍ਹਾਂ, ਆਪਣੇ ਵੀਡੀਓ ਦੇ ਉੱਤੇ ਦੋ ਨੰਬਰ ਚੱਲਦੇ ਪਏ ਆ, ਜੀਰਕਪੁਰ ਦਾ ਤੇ jalandhar ਦਾ। ਜੀਰਕਪੁਰ ਮਿਲਣਾ ਹੋਵੇ ਤਾਂ ਹਰ ਸ਼ਨੀਵਾਰ OPD ਆਪਾਂ ਜੀਰਕਪੁਰ ਕਰਾਂਗੇ, ਠੀਕ ਆ ਜੀ। ਇਹਦੇ ਉੱਪਰ ਆ ਨੰਬਰ ਐਡ ਆ ਜੀ, ਠੀਕ ਆ ਜੀ।
ਠੀਕ ਹੈ।
ਇਹਦੇ 'ਚ ਜਿਹੜਾ ਫਸਟ ਵਾਲਾ ਨੰਬਰ ਆ jalandhar ਦਾ, ਸੈਕਿੰਡ ਹੈ ਜੀਰਕਪੁਰ ਦਾ। ਔਰ ਜੀਰਕਪੁਰ ਨੂੰ ਮਿਲਣ ਦਾ ਜਿਹੜੇ ਤਾਂ ਵੀਰ ਭਰਾ ਪਟਿਆਲੇ ਵਾਲੀ ਸਾਈਡ ਤੋਂ ਆ ਰਹੇ ਆ, ਉਹ AKM Mohali, Zirakpur airport ਵਾਲੀਆਂ ਲਾਈਟਾਂ ਲੰਘ ਕੇ ਅੱਗੇ AKM resort ਆਊਗਾ।
Patiala, Mohali, Zirakpur,
AKM resort ਲੰਘਦਿਆਂ ਸਾਰ ਜਿਹੜਾ ਸਲੀਪਰ ਰੋਡ ਤੋਂ ਕੱਟ ਨੈਸ਼ਨਲ ਹਾਈਵੇ ਤੇ ਚੜ੍ਹਦਾ, ਉਸ ਕੱਟ ਤੋਂ ਹੀ ਅੰਦਰ ਨੂੰ ਲੈਫਟ ਮੁੜਦਿਆਂ ਸਾਰ ਸੈਕਿੰਡ ਸ਼ੋਰੂਮ ਆਪਣਾ, ਠੀਕ ਆ। ਔਰ ਸਾਹਮਣੇ ਸਕਾਈਨੈਟ ਟਾਵਰ ਆ। ਔਰ ਜਿਹੜੇ ਵੀਰ ਭਰਾ ਆਪਣੇ ਆ ਰਹੇ ਆ ਸਾਹਮਣੇ ਉਹ ਜੀਰਕਪੁਰ ਤੋਂ ਵੱਲੋਂ ਆ ਰਹੇ ਆ, ਉਹ ਜੀਰਕਪੁਰ ਆਉਂਦੇ ਸਾਰ ਰਾਈਟ ਸਾਈਡ ਜਿਹੜੇ ਆਪਣੀਆਂ ਲਾਈਟਾਂ ਲੋਹਗੜ੍ਹ ਵਾਲੀਆਂ, ਸੌਰੀ ਲੋਹਗੜ੍ਹ ਵਾਲੀਆਂ ਲਾਈਟਾਂ, ਲੋਹਗੜ੍ਹ ਵਾਲੀਆਂ ਲਾਈਟਾਂ ਲੰਘਦਿਆਂ ਸਾਰ ਜਿਹੜਾ ਅੱਗੇ ਕੱਟ ਆਏਗਾ, ਉਹ ਕੱਟ ਆਉਂਦਿਆਂ ਸਾਰ ਰਾਈਟ ਸਾਈਡ ਸਕਾਈਨੈਟ ਟਾਵਰ ਦੇ ਸਾਹਮਣੇ ਆਪਣੀ ਬਿਲਡਿੰਗ ਆ।
ਜ਼ੀਰਕਪੁਰ ਵਾਲੇ ਪਾਸੇ, ਸਕਾਈਨੈਟ ਵਾਲੇ। ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਡ੍ਰੌਪਰ ਵਾਲਾ ਜਿਹੜਾ ਨੁਸਖਾ ਫਾਰਮੂਲਾ ਹੈ ਤੁਸੀਂ ਅਪਣਾ ਕੇ ਜ਼ਰੂਰ ਦੇਖੋਗੇ। ਜੇਕਰ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਫਰਕ ਨਹੀਂ ਆਉਂਦਾ। ਤਾਂ ਨਾਗੀ ਸਾਹਿਬ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਤੁਲਸੀ ਅਰਕ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਉਹਨਾਂ ਕੋਲ ਬ੍ਰਹਮਾਸਤਰ ਵੀ ਰੱਖਿਆ ਹੋਇਆ, ਜਿਨ੍ਹਾਂ ਦੇ ਇਸਤੇਮਾਲ ਨਾਲ ਬਹੁਤ ਸਾਰੇ ਪੇਸ਼ੈਂਟਾਂ ਤੋਂ ਰਿਜ਼ਲਟ ਲੈ ਚੁੱਕੇ ਨੇ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਤੋਂ ਤੁਸੀਂ ਰਾਤ ਨੂੰ ਪਰੇਸ਼ਾਨ ਹੋ, ਰਾਤ ਨੂੰ ਤੁਹਾਨੂੰ ਫੋਨ ਕਰਦੇ ਨੇ, ਰਾਤ ਨੂੰ ਤੁਹਾਨੂੰ ਤੰਗ ਕਰਦੇ ਨੇ ਕਿ ਜੀ ਸਾਡੀ ਤਾਂ ਜਿਹੜੀ ਇਹ ਦਿੱਕਤਾਂ ਪਰੇਸ਼ਾਨੀਆਂ ਲਗਾਤਾਰ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਅਸੀਂ ਆਪਰੇਸ਼ਨ ਵੀ ਕਰਵਾ ਲਏ, ਅਸੀਂ ਸਾਰੀਆਂ ਚੀਜ਼ਾਂ ਵੱਡੇ ਵੱਡੇ ਡਾਕਟਰਾਂ ਕੋਲ ਦਵਾਈਆਂ ਖਾ ਕੇ ਦੇਖ ਲਈਆਂ, ਵੱਡੇ ਵੱਡੇ ਹਕੀਮਾਂ ਕੋਲ ਜਾ ਕੇ ਦੇਖ ਲਏ, ਪਰ ਇਹ ਜਿਸ ਤਰੀਕੇ ਨਾਲ ਇਸਤੇਮਾਲ ਕਰਨ ਦਾ ਢੰਗ ਐਨਕੇ ਡਾਕਟਰਸ ਨੇ ਦੱਸਿਆ, ਤਾਂ ਮੈਨੂੰ ਲੱਗਦਾ ਹੈ ਕਿ ਇਹ ਤਰੀਕੇ ਨੂੰ ਵੀ ਤੁਸੀਂ ਅਮਲ ਦੇ ਵਿੱਚ ਲੈ ਕੇ ਜ਼ਰੂਰ ਆਓਗੇ ਤੇ ਆਪਣੀ ਦਿੱਕਤ ਪਰੇਸ਼ਾਨੀ ਕੁਦਰਤੀ ਢੰਗ ਨਾਲ ਹੱਲ ਕਰ ਸਕੋਗੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀਓ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।